ਹਾਂਜੀ ਭੈਣ, ਕੀ ਨਾਮ ਹੈ, ਕੀ ਮਾਮਲਾ ਸੀ ਜਦੋਂ ਅ, ਵਿਧਾਇਕ ਵੱਲੋਂ ਜਿਹੜਾ ਜੋ ਇੱਕ ਕੰਮ ਕੀਤਾ ਗਿਆ ਸੀ, ਕੀ ਗੱਲਬਾਤ ਹੋਈ ਸੀ?
ਸੋ ਇਹ ਬਹੁਤ ਪੁਰਾਣਾ ਤਿੰਨ ਤਿੰਨ ਦੋ ਹਜ਼ਾਰ ਤੇਰਾਂ ਦਾ ਕੇਸ ਹੈ ਜੀ, ਜਿਹੜਾ ਅੱਜ ਮਾਨਯੋਗ ਤਰਨਤਾਰਨ ਕੋਰਟ ਵੱਲੋਂ ਦੋਸ਼ੀ ਕਰਾਰ ਜਿਹੜਾ ਕੀਤਾ ਗਿਆ ਜੀ।
ਕਿੰਨੇ ਚਿਰ ਬਾਅਦ ਕੇਸ ਜਿਹੜਾ ਇਹ ਜਿਹੜਾ ਅੱਜ
ਇਹ ਤੇਰਾਂ ਸਾਲ ਬਾਅਦ ਜਿਹੜਾ ਮੈਂ ਕੇਸ ਅੱਜ ਜਿੱਤ ਦੀ ਕਗਾਰ ਤੇ ਆ ਚੁੱਕੀ ਹਾਂ ਜੀ। ਸੋ ਇਹ ਜਿਹੜੇ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜਾ ਸਾਡੇ ਨਾਲ ਤਸ਼ੱਦਦ ਕੀਤਾ ਗਿਆ, ਪਰਿਵਾਰ ਨਾਲ ਤਸ਼ੱਦਦ ਕੀਤਾ ਗਿਆ, ਔਰ ਇੱਕ ਜਿਹੜਾ ਖਡੂਰ ਸਾਹਿਬ ਦਾ ਐਮਐਲਏ ਸੀ ਦੋਸ਼ੀ, ਉਸ ਨੂੰ ਵੀ ਕਰਾਰ ਕੀਤਾ ਗਿਆ।
ਕੀ ਨਾਮ ਹੈ ਉਹਦਾ?
ਕੀ ਨਾਮ?
ਮਨਜਿੰਦਰ ਸਿੰਘ ਉਰਫ ਸਾਬਾ ਔਰ ਲਾਲਪੁਰਾ।
ਅੱਛਾ, ਕਿਵੇਂ ਦੇਖਦੇ ਜੋ ਲੰਮੇ ਸਮੇਂ ਬਾਅਦ ਇਨਸਾਫ ਜਿਹੜਾ ਮਿਲਦਾ ਨਜ਼ਰ ਆ ਰਿਹਾ, ਸੋ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹਾਂਗੀ ਕਿ ਇਹ ਸਭ ਮੇਰੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਦੇਣ ਹੈ, ਜਿਨ੍ਹਾਂ ਨੇ ਸਾਡੇ ਗਰੀਬ ਲੋਕਾਂ ਦਾ ਵੀ ਜਿਹੜਾ ਸੋਚਿਆ ਤੇ ਸਾਨੂੰ ਸੰਵਿਧਾਨ ਦਿੱਤਾ, ਔਰ ਉਸ ਸੰਵਿਧਾਨ ਦੇ ਰਿਕਾਰਡਿੰਗ ਜਿਹੜਾ ਅੱਜ ਮੈਨੂੰ ਇਨਸਾਫ ਮਿਲਿਆ ਹੈ। ਔਰ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਇਹਦੇ ਵਿੱਚ ਬਹੁਤ ਵੱਡਾ ਸਹਿਯੋਗ ਸਾਡੇ ਬਾਬਾ ਜੀ ਦਾ ਹੈ, ਮੇਰੇ ਹਸਬੈਂਡ ਜੀ ਦਾ, ਜਿਨ੍ਹਾਂ ਨੇ ਮੇਰੇ ਨਾਲ ਹਮੇਸ਼ਾ ਖਲੋ ਕੇ ਤੇ ਕਦੀ ਵੀ ਪੈਸੇ ਦਾ ਨਹੀਂ ਸੋਚਿਆ, ਮੇਰੇ ਮਗਰ ਜੋ ਜਿੱਦਾਂ ਵੀ ਸਹਿਯੋਗ ਦੇ ਸਕੇ ਮੇਰੇ ਮਗਰ ਖਲੋਤੇ, ਮੇਰੇ ਪਰਿਵਾਰ ਮਗਰ ਖਲੋਤੇ, ਤੇ ਅੱਜ ਜਿਹੜਾ ਮੈਂ ਇਨਸਾਫ ਲੈ ਸਕੀ।
ਕਿੰਨੇ ਚਿਰ ਬਾਅਦ ਕੇਸ ਜਿਹੜਾ ਵਾ ਅੱਜ ਤੁਸੀਂ ਜਿਹੜਾ ਵਾ ਖੁਸ਼ੀ ਮਹਿਸੂਸ ਕਰ ਰਹੇ ਜੇ, ਕੇਸ ਜਿਹੜਾ ਇੰਨਾ ਚਿਰ ਲੰਬਾ ਚੱਲਿਆ?
ਮੈਂ ਤੇਰਾਂ ਸਾਲ ਬਾਅਦ ਜਿਹੜਾ ਅੱਜ ਖੁਸ਼ੀ ਦਾ ਜਿਹੜਾ ਮਹਿਸੂਸ ਕਰ ਰਹੀ ਹਾਂ, ਬਹੁਤ ਜ਼ਿਆਦਾ ਮੈਨੂੰ ਖੁਸ਼ੀ। ਔਰ ਮੈਂ ਖਾਸ ਕਰਕੇ ਆਪਣੇ ਐਡਵੋਕੇਟ ਅਮਿਤ ਧਵਨ ਜੀ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ ਆਪਣੇ ਪੇਸ਼ੇ ਨੂੰ ਜਿਹੜਾ ਉਹਨਾਂ ਨੇ ਅਹਿਮੀਅਤ ਦਿੱਤੀ ਤੇ ਪੇਸ਼ੇ ਦੇ ਨਾਲ ਜਿਹੜਾ ਖਲੋ ਕੇ ਔਰ ਮੇਰੇ ਨਾਲ ਖਲੋਤੇ ਤੇ ਮੈਨੂੰ ਇਨਸਾਫ ਮਿਲਿਆ।
ਮੈਡਮ ਜੀ, ਕਿੰਨੀਆਂ ਕੁ ਮੁਸ਼ਕਲਾਂ ਆਈਆਂ ਕੇਸ ਦੇ ਵਿੱਚ?
ਮੈਨੂੰ ਬਹੁਤ ਜ਼ਿਆਦੀਆਂ ਮੁਸ਼ਕਲਾਂ ਆਈਆਂ ਕਿ ਮੈਂ ਦੱਸ ਨਹੀਂ ਸਕਦੀ ਕਿ ਇੰਨੀਆਂ ਮੁਸ਼ਕਲਾਂ ਆਈਆਂ। ਮੇਰੇ ਪਰਿਵਾਰ ਨੂੰ ਵੀ ਕੁੱਟਿਆ ਗਿਆ, ਮਾਰਿਆ ਗਿਆ, ਮੇਰੇ ਹਸਬੈਂਡ ਨੂੰ ਤੱਕ ਮਾਰਨ ਦੀਆਂ ਧਮਕੀਆਂ, ਮੇਰੇ ਬੱਚਿਆਂ ਨੂੰ ਮਾਰਨ ਤੱਕ ਦੀਆਂ ਧਮਕੀਆਂ ਦਿੱਤੀਆਂ ਗਈਆਂ, ਜਦ ਕਿ ਮੈਂ ਕਈ ਵਾਰ ਜਿਹੜਾ ਅਸੀਂ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਆਪਣੇ ਘਰ ਚੋਂ ਵੀ ਬਾਹਰ ਰਹੇ ਇਹਨੂੰ ਸਜ਼ਾ ਦਿਵਾਉਣ ਦੇ ਲਈ, ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਲਈ।
ਹਾਂਜੀ ਭੈਣ, ਕੀ ਨਾਮ ਹੈ, ਕੀ ਮਾਮਲਾ ਸੀ ਜਦੋਂ ਅ, ਵਿਧਾਇਕ ਵੱਲੋਂ ਜਿਹੜਾ ਜੋ ਇੱਕ ਕੰਮ ਕੀਤਾ ਗਿਆ ਸੀ, ਕੀ ਗੱਲਬਾਤ ਹੋਈ ਸੀ?
ਸੋ ਇਹ ਬਹੁਤ ਪੁਰਾਣਾ ਤਿੰਨ ਤਿੰਨ ਦੋ ਹਜ਼ਾਰ ਤੇਰਾਂ ਦਾ ਕੇਸ ਹੈ ਜੀ, ਜਿਹੜਾ ਅੱਜ ਮਾਨਯੋਗ ਤਰਨਤਾਰਨ ਕੋਰਟ ਵੱਲੋਂ ਦੋਸ਼ੀ ਕਰਾਰ ਜਿਹੜਾ ਕੀਤਾ ਗਿਆ ਜੀ।
ਕਿੰਨੇ ਚਿਰ ਬਾਅਦ ਕੇਸ ਜਿਹੜਾ ਇਹ ਜਿਹੜਾ ਅੱਜ?
ਇਹ ਤੇਰਾਂ ਸਾਲ ਬਾਅਦ ਜਿਹੜਾ ਮੈਂ ਕੇਸ ਅੱਜ ਜਿੱਤ ਦੀ ਕਗਾਰ ਤੇ ਆ ਚੁੱਕੀ ਹਾਂ ਜੀ। ਸੋ ਇਹ ਜਿਹੜੇ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜਾ ਸਾਡੇ ਨਾਲ ਤਸ਼ੱਦਦ ਕੀਤਾ ਗਿਆ, ਪਰਿਵਾਰ ਨਾਲ ਤਸ਼ੱਦਦ ਕੀਤਾ ਗਿਆ, ਔਰ ਇੱਕ ਜਿਹੜਾ ਖਡੂਰ ਸਾਹਿਬ ਦਾ ਐਮਐਲਏ ਸੀ ਦੋਸ਼ੀ, ਉਸ ਨੂੰ ਵੀ ਕਰਾਰ ਕੀਤਾ ਗਿਆ।
ਕੀ ਨਾਮ ਹੈ ਉਹਦਾ?
ਕੀ ਨਾਮ?
ਮਨਜਿੰਦਰ ਸਿੰਘ ਉਰਫ ਸਾਬਾ ਔਰ ਲਾਲਪੁਰਾ।
ਅੱਛਾ, ਕਿਵੇਂ ਦੇਖਦੇ ਜੋ ਲੰਮੇ ਸਮੇਂ ਬਾਅਦ ਇਨਸਾਫ ਜਿਹੜਾ ਮਿਲਦਾ ਨਜ਼ਰ ਆ ਰਿਹਾ, ਸੋ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹਾਂਗੀ ਕਿ ਇਹ ਸਭ ਮੇਰੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਦੇਣ ਹੈ, ਜਿਨ੍ਹਾਂ ਨੇ ਸਾਡੇ ਗਰੀਬ ਲੋਕਾਂ ਦਾ ਵੀ ਜਿਹੜਾ ਸੋਚਿਆ ਤੇ ਸਾਨੂੰ ਸੰਵਿਧਾਨ ਦਿੱਤਾ, ਔਰ ਉਸ ਸੰਵਿਧਾਨ ਦੇ ਰਿਕਾਰਡਿੰਗ ਜਿਹੜਾ ਅੱਜ ਮੈਨੂੰ ਇਨਸਾਫ ਮਿਲਿਆ ਹੈ। ਔਰ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਇਹਦੇ ਵਿੱਚ ਬਹੁਤ ਵੱਡਾ ਸਹਿਯੋਗ ਸਾਡੇ ਬਾਬਾ ਜੀ ਦਾ ਹੈ, ਮੇਰੇ ਹਸਬੈਂਡ ਜੀ ਦਾ, ਜਿਨ੍ਹਾਂ ਨੇ ਮੇਰੇ ਨਾਲ ਹਮੇਸ਼ਾ ਖਲੋ ਕੇ ਤੇ ਕਦੀ ਵੀ ਪੈਸੇ ਦਾ ਨਹੀਂ ਸੋਚਿਆ, ਮੇਰੇ ਮਗਰ ਜੋ ਜਿੱਦਾਂ ਵੀ ਸਹਿਯੋਗ ਦੇ ਸਕੇ, ਮੇਰੇ ਮਗਰ ਖਲੋਤੇ, ਮੇਰੇ ਪਰਿਵਾਰ ਮਗਰ ਖਲੋਤੇ ਤੇ ਅੱਜ ਜਿਹੜਾ ਮੈਂ ਇਨਸਾਫ ਲੈ ਸਕੀ।
ਕਿੰਨੇ ਚਿਰ ਬਾਅਦ ਕੇਸ ਜਿਹੜਾ ਵਾ ਅੱਜ ਤੁਸੀਂ ਜਿਹੜਾ ਵਾ ਖੁਸ਼ੀ ਮਹਿਸੂਸ ਕਰ ਰਹੇ ਜੇ, ਕੇਸ ਜਿਹੜਾ ਇੰਨਾ ਚਿਰ ਲੰਬਾ ਚੱਲਿਆ?
ਮੈਂ ਤੇਰਾਂ ਸਾਲ ਬਾਅਦ ਜਿਹੜਾ ਅੱਜ ਖੁਸ਼ੀ ਦਾ ਜਿਹੜਾ ਮਹਿਸੂਸ ਕਰ ਰਹੀ ਹਾਂ, ਬਹੁਤ ਜ਼ਿਆਦਾ ਮੈਨੂੰ ਖੁਸ਼ੀ। ਔਰ ਮੈਂ ਖਾਸ ਕਰਕੇ ਆਪਣੇ ਐਡਵੋਕੇਟ ਅਮਿਤ ਧਵਨ ਜੀ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ ਆਪਣੇ ਪੇਸ਼ੇ ਨੂੰ ਜਿਹੜਾ ਉਹਨਾਂ ਨੇ ਅਹਿਮੀਅਤ ਦਿੱਤੀ ਤੇ ਪੇਸ਼ੇ ਦੇ ਨਾਲ ਜਿਹੜਾ ਖਲੋ ਕੇ ਔਰ ਮੇਰੇ ਨਾਲ ਖਲੋਤੇ ਤੇ ਮੈਨੂੰ ਇਨਸਾਫ ਮਿਲਿਆ।
ਮੈਡਮ ਜੀ, ਕਿੰਨੀਆਂ ਕੁ ਮੁਸ਼ਕਲਾਂ ਆਈਆਂ ਕੇਸ ਦੇ ਵਿੱਚ?
ਮੈਨੂੰ ਬਹੁਤ ਜ਼ਿਆਦੀਆਂ ਮੁਸ਼ਕਲਾਂ ਆਈਆਂ ਕਿ ਮੈਂ ਦੱਸ ਨਹੀਂ ਸਕਦੀ ਕਿ ਇੰਨੀਆਂ ਮੁਸ਼ਕਲਾਂ ਆਈਆਂ। ਮੇਰੇ ਪਰਿਵਾਰ ਨੂੰ ਵੀ ਕੁੱਟਿਆ ਗਿਆ, ਮਾਰਿਆ ਗਿਆ, ਮੇਰੇ ਹਸਬੰਡ ਨੂੰ ਤੱਕ ਮਾਰਨ ਦੀਆਂ ਧਮਕੀਆਂ, ਮੇਰੇ ਬੱਚਿਆਂ ਨੂੰ ਮਾਰਨ ਤੱਕ ਦੀਆਂ ਧਮਕੀਆਂ ਦਿੱਤੀਆਂ ਗਈਆਂ, ਜਦ ਕਿ ਮੈਂ ਕਈ ਵਾਰ ਜਿਹੜਾ ਅਸੀਂ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਆਪਣੇ ਘਰ ਚੋਂ ਵੀ ਬਾਹਰ ਰਹੇ ਇਹਨੂੰ ਸਜ਼ਾ ਦਿਵਾਉਣ ਦੇ ਲਈ, ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਲਈ।